ਮੇਰਾ ਦਲੀਪ ਚੰਦ ਜੀ।
ਕੀ ਕਾਰਨ ਹੈਗਾ ਇੱਥੇ ਜਿਹੜਾ ਅੱਜ ਰੋਸ਼ ਕੀਤਾ ਜਾ ਰਿਹਾ, ਇੱਥੇ ਮਾਈਨਿੰਗ ਵੀ ਹੋਈ ਪਈ?
ਕਾਰਨ ਜੀ, ਸ਼ਮਸ਼ਾਨ ਘਾਟ ਦੀ ਜਗ੍ਹਾ ਤੇ ਇਹਨਾਂ ਮਾਈਨਿੰਗ ਸ਼ੁਰੂ ਕੀਤੀ ਹੈ, ਯਾਨੀ ਕਿ ਇੱਥੋਂ ਰੇਤਾ ਕੱਢ ਕੇ ਇੱਥੋਂ ਗਲੀਆਂ ਦੇ ਵਿੱਚ, ਦੋ ਗਲੀਆਂ ਬਣਦੇ ਦੀਆਂ, ਉੱਥੇ ਰੇਤਾ ਲੈ ਜਾਂਦੇ ਆ, ਜੇ ਕਿ ਪੰਜ ਹਜ਼ਾਰ ਰੁਪਇਆ ਸੈਂਕੜਾ ਰੇਤਾ ਆ। ਇਹ ਬਗਾਨੀ ਜਗ੍ਹਾ ਤੇ, ਕਿਸੇ ਦੀ ਜਗ੍ਹਾ ਤੇ ਰੇਤਾ ਕੱਢ ਕੇ ਤੇ ਉੱਥੇ ਭਰਨ ਦੇ ਆ, ਲਾਣ ਦੇ ਆ ਉੱਥੇ।
ਪਰ ਸੁਣਨ ਚ ਆਇਆ ਕਿ ਕਹਿ ਰਹੇ ਸੀ ਕਿ ਆਪਾਂ ਲੈਵਲਿੰਗ ਕਰਨ ਦੇ, ਜਦ ਕਿ ਇੱਥੇ ਪਾਣੀ ਤੱਕ ਕੱਢਿਆ ਹੋਇਆ ਜ਼ਮੀਨ ਦੇ ਵਿੱਚੋਂ।
ਤੇ
ਕੀ ਲੱਗਦਾ, ਲੈਵਲਿੰਗ ਹੈ ਕਿ ਮਾਈਨਿੰਗ ਕੀਤੀ ਜਾ ਰਹੀ ਹੈ?
ਬਿਲਕੁਲ ਲੈਵਲਿੰਗ ਨਹੀਂ ਹੈ, ਇਹ ਡੂੰਘਾ ਛੇ ਸੱਤ ਫੁੱਟ ਡੂੰਘਾ ਆ ਜੀ, ਪਾਣੀ ਨਿਕਲ ਗਿਆ ਜੀ।
ਤੇ ਪਾਣੀ ਕਿੱਥੋਂ ਜਾਏਗਾ? ਇਹ ਪੁਲ ਦਾ ਪਾਣੀ ਕਿੱਥੋਂ ਜਾਏਗਾ?
ਤੁਸੀਂ ਕਿਹੜੀ ਕਿਸੇ ਪਾਰਟੀ ਨਾਲ ਬਿਲੋਂਗ ਕਰਦੇ ਹੋ?
ਹਾਂਜੀ ਹਾਂਜੀ, ਮੈਂ ਸਿਟੀ ਸਿਟੀ ਪ੍ਰਧਾਨ ਨਰੋਟ ਜੈਮਲ ਸਿੰਘ ਹੈ ਜੀ, ਆਮ ਆਦਮੀ ਪਾਰਟੀ ਜੀ।
ਕਿਹੜੀ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ? ਪਰ ਆਮ ਆਦਮੀ ਪਾਰਟੀ ਨੇ ਇੱਕ ਵਾਅਦਾ ਕੀਤਾ ਸੀਗਾ ਕਿ ਅਵੈਧ ਮਾਈਨਿੰਗ ਦੇ ਖਿਲਾਫ ਜਿਹੜੀ ਹੈ ਸਖਤ ਕਾਰਵਾਈ ਹੋ- ਹੋਏਗੀ। ਕੀ ਹੁਣ ਨਹੀਂ ਹੋ ਰਹੀ ਕਾਰਵਾਈ?
ਸਭ ਕੁਝ ਹੋ ਰਿਹਾ ਜੀ, ਸਖਤ ਕਾਰਵਾਈ ਹੋ ਰਹੀ ਹੈ।
ਤੇ ਫਿਰ ਇੱਥੇ ਕਿਉਂ ਨਹੀਂ ਹੋ ਰਹੀ? ਕੌਣ ਕਰਵਾ ਰਿਹਾ ਮਾਈਨਿੰਗ?
ਇਹ ਬੱਬੀ ਕੁਮਾਰ ਉੱਥੋਂ ਨਰੋਟ ਜੈਮਲ ਸਿੰਘ ਦਾ ਬੱਬੀ ਕੁਮਾਰ, ਇਹ ਵੀ ਪਾਰਟੀ ਨਾਲ ਆ, ਆਮ ਆਦਮੀ ਪਾਰਟੀ ਨਾਲ ਹੈ।
ਇਹ ਵੀ ਕਿਸੇ ਇਹ ਵੀ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ?
ਬੱਬੀ ਕੁਮਾਰ ਬਲਾਕ ਪ੍ਰਧਾਨ ਹੈ।
ਤੇ ਫਿਰ ਇਹ ਕੀ ਹੋਇਆ ਕਿ ਤੁਸੀਂ ਵੀ ਪਾਰਟੀ ਦੇ ਬੰਦੇ ਹੋ, ਤੁਸੀਂ ਪਾਰਟੀ ਦੇ ਖਿਲਾਫ ਹੀ ਚੱਲ ਰਹੇ, ਤਾਂ ਮਤਲਬ ਕਾਰਵਾਈ ਨਹੀਂ ਹੋ ਰਹੀ। ਅਵੈਧ ਮਾਈਨਿੰਗ ਆਮ ਆਦਮੀ ਪਾਰਟੀ ਕਰਵਾ ਰਹੀ ਹੈ ਫਿਰ?
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਕੀ ਇੱਥੇ ਪੁਲਿਸ ਵਗੈਰਾ ਆਈ ਸੀ? ਗੱਡੀਆਂ ਖੜੀਆਂ ਸੀ?
ਪੁਲਿਸ ਆਈ ਜੀ, ਪੁਲਿਸ ਨੇ ਦੇਖਿਆ ਰੁਪਈਆ ਸਾਰਾ ਹੀ, ਟਰੈਕਟਰ ਵੀ ਲੱਗਾ, ਟਰੈਲੀ ਵੀ ਲੱਗੀ ਸੀ, ਉਹ ਵੀ ਦੂਈ ਮਸ਼ੀਨ ਵੀ ਲੱਗੀ ਸੀ, ਜੇਸੀਬੀ ਮਸ਼ੀਨ, ਉਹ ਵੀ ਪੁਲਿਸ ਨੇ, ਮੈਂ ਪੁਲਿਸ ਦਾ ਨਾਂ ਲੈਣਾ, ਪੁਲਿਸ ਨੂੰ ਅਸੀਂ ਥਾਣੇ ਆਖ ਆਇਆ ਨੂੰ ਏਐਸਆਈ ਨੂੰ ਤੇ ਉੱਥੇ ਬੰਦਾ ਭੇਜੋ, ਉਹਨਾਂ ਟਰੈਕਟਰ ਟਰਾਲੀ ਜਿਹੜੀ ਹੈ ਨਾ ਉਹ ਭੇਜ ਦੇਣੀ ਹੈ, ਮਸ਼ੀਨ ਭੇਜ ਦੇਣੀ ਹੈ। ਅਸੀਂ ਚਲੇ ਗਏ, ਉਹਦੇ ਬਾਅਦ ਚ ਉਹ ਵੀ ਟਰਾਲੀ ਵੀ ਚਲੀ ਗਈ, ਮਸ਼ੀਨ ਵੀ ਚਲੇ ਗਈ ਹੈ।
ਕਿਸੇ ਮਾਈਨਿੰਗ ਅਧਿਕਾਰੀ ਨਾਲ ਤੁਹਾਡੀ ਗੱਲ ਹੋਈ ਹੋਵੇ?
ਹਾਂ, ਹੋਈ ਹੈ ਗੱਲ ਜੀ।
ਕੀ ਕਹਿੰਦੇ ਨੇ?
ਉਹ ਕਹਿੰਦੇ ਵੀ ਅਸੀਂ ਦਸ ਪੰਦਰਾਂ ਮਿੰਟ ਚ ਪੁੱਜ ਜੰਨੇ ਆ, ਅਸੀਂ ਕਸਲੌਰ ਰੱਖਦੇ ਹਾਂ। ਤੇ ਅਸੀਂ ਆਣ ਕੇ ਇੱਥੇ ਮੋੜ ਤੇ ਖਲੋ ਗਏ ਆ, ਥਾਣੇ ਦੇ ਲਾਗੇ ਮੋੜ ਤੇ ਖਲੋ ਗਏ ਆ, ਤੇ ਪਤਾ ਲੱਗਾ ਵੀ ਉਹ ਵੀ ਮਾਈਨਿੰਗ ਵਾਲੇ ਵੀ ਉਹ ਵੀ ਵਾਪਸ ਚਲੇ ਗਏ ਆ।
ਅੱਛਾ, ਇੱਥੇ ਕੋਈ ਨਹੀਂ ਆਇਆ।
ਜਾਣੀ ਕਿ ਇਹ ਸਾਰਾ ਹੀ ਪ੍ਰਸ਼ਾਸਨ ਦੇ ਕਾਰਨ ਹੋਇਆ ਜੋ ਵੀ ਹੋਣ ਦਾ ਹੈ। ਤੇ ਸਾਡੀ ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ।
ਕੋਈ ਸੁਣਵਾਈ, ਸਾਡੇ ਖੇਤਰ ਬਰਬਾਦ ਕਰਤਾ ਇਹਨਾਂ ਨੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਨੇ ਆ ਵੀ ਇਹਨੂੰ ਮਾਈਨਿੰਗ ਨੂੰ ਰੋਕਿਆ ਜਾਏ, ਇਹਨੂੰ ਇਹਦੇ ਟਰੈਕਟਰ ਟਰਾਲੀ ਜਿਹੜੇ ਅੰਦਰ ਕੀਤੇ ਜਾਣ, ਇਹਦੇ ਬੰਦੇ ਅੰਦਰ ਕੀਤੇ ਜਾਣ, ਜੋ ਵੀ ਬਦਮਾਸ਼ ਬੰਦੇ ਰੱਖੇ ਦੇ ਆ ਨਾ, ਇਹਨੂੰ ਬਦਮਾਸ਼ ਬਦਮਾਸ਼ ਵੀ ਰੱਖੇ ਆ, ਉਹ ਵੀ ਅੰਦਰ ਕੀਤੇ ਜਾਣ।
ਸਾਰੇ ਇਹਨਾਂ ਨੇ ਆਪਣਾ ਨਿਸ਼ਾਨਦਾਹੀ ਕਰਾਉਣੀ ਸੀ, ਸ਼ਮਸ਼ਾਨ ਘਾਟ ਦਾ ਕੰਮ ਲਾਉਣਾ, ਆਪਣੀ ਨਿਸ਼ਾਨਦਾਹੀ ਕਰਵਾ ਕੇ ਆਪਣੇ ਕੰਮ ਕਰਵਾਉਂਦੇ। ਇਹ ਸਾਡੀ ਮੈਂ ਸਾਡੀ ਜ਼ਮੀਨ 'ਚ ਜਿਹੜੀ ਨੰਬਰ ਹੀ ਮੈਂ ਮਾਲਕੀ ਹੈ, ਮੇਰੀ ਮਾਲਕੀ ਸਾਰੀ ਇੱਥੇ ਬਰਬਾਦੀ ਕਰਤੀ ਮੇਰੇ ਤੇ ਇੱਥੇ ਇੱਥੇ ਅਵੈਧ ਮਾਈਨਿੰਗ ਕਰਕੇ।
ਕਿਹੜੀ ਜਗ੍ਹਾ ਹੈਗੀ ਹੈ? ਕਿਹੜਾ
ਜਿੱਥੇ ਅਸੀਂ ਖੜੇ ਆ, ਇਹ ਸਾਡੀ ਮੇਰੀ ਮਾਲਕੀ ਹੈ।
ਕਿਹੜਾ ਏਰੀਆ ਪੈਂਦਾ, ਕਿਹੜਾ ਪਿੰਡ ਪੈਂਦਾ ਹੈਗਾ?
ਦਲਪਤ ਤਰਫ ਨਰੋਟ ਜੈਮਲ ਸਿੰਘ।
ਦਲਪਤ ਨੋਟ, ਇਹ ਇਹ ਮੇਰੀ ਜ਼ਮੀਨ ਛੰਨੀ 'ਚ ਹੈ, ਛੰਨੀ ਤੇ ਜਾ।
ਸਿਮਟੀ ਦਾ ਸਿਮਟੀ ਸਿਮਟੀ ਦਾ ਰੋਡ ਜਾਮ ਸਿੰਘ।
ਹਾਂ,
ਕੌਣ ਕਰਵਾ ਰਿਹਾ ਹੈ ਮਾਈਨਿੰਗ?
ਇਹ ਮੈਨੂੰ ਨਹੀਂ ਪਤਾ ਕੌਣ ਕਰਵਾ ਰਿਹਾ, ਮੈਨੂੰ ਨਹੀਂ ਪਤਾ।
ਤੁਹਾਨੂੰ ਕਿੱਦਾਂ ਪਤਾ ਲੱਗਾ ਹੁਣ ਫਿਰ ਤੁਸੀਂ ਆਏ ਇੱਥੇ?
ਮੈਨੂੰ ਪ- ਅਸੀਂ ਬੈ- ਫੋਟੋ ਦਿਖੀ ਹੈ ਤੇ ਮੋਬਾਈਲ 'ਚ।
ਮੋਬਾਈਲ 'ਚ ਵੀਡੀਓ ਆਈ ਸੋਸ਼ਲ ਮੀਡੀਆ ਤੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਨੇ ਸਾਡੇ ਬਾਅਦ ਮੈਨੇ ਬੰਦ ਕਰੋ, ਸਾਡਾ ਨੁਕਸਾਨ ਹੈ ਪੂਰਾ ਕਰੋ। ਅਸੀਂ ਇੱਥੇ ਇੱਥੇ ਇੱਕ ਕਲਟੀਵੇਟਰ ਜ਼ਮੀਨ ਬਾਣੀ ਤੇ ਸਾਡੇ ਪੁਲ- ਅਸੀਂ ਨ- ਇਹ ਦਰਿਆ 'ਚ ਪਾਣੀ ਆਇਆ, ਕਿੱਥੇ ਜਾਏਗਾ ਅੱਗੇ?
ਪਰ ਸਰਕਾਰ ਤੇ ਕਹਿ ਰਹੀ ਆਪਾਂ ਅਵੈਧ ਮਾਈਨਿੰਗ ਕਰਨ ਵਾਲਿਆਂ ਦੇ ਪਰਚੇ ਕਰਨ ਡਿਆ, ਉਹਨੂੰ ਫੜ ਕੇ ਜੇਲ੍ਹ 'ਚ ਭੇਜਣ ਡਿਆ, ਤੇ ਇੱਥੇ ਜਿਹੜੀ ਮਾਈਨਿੰਗ ਹੋ ਰਹੀ ਹੈ ਕਿ ਇੱਥੇ ਕੋਈ ਕਾਰਵਾਈ ਨਹੀਂ?
ਗਵਰਨਮੈਂਟ ਮਾਈਨਿੰਗ ਬੰਦ ਕੀਤੀ ਤੇ ਮ- ਲੋਕਾਂ ਦੇ ਖੇਤਾਂ 'ਚ ਮਾਈਨਿੰਗ ਕਰਨੀ ਆ, ਨੰਬਰ ਕਾਇਮੀ ਜ਼ਮੀਨ 'ਚ। ਮੈਨੂੰ ਪੁੱਛਿਆ ਨਹੀਂ, ਗੱਲ ਨਹੀਂ ਬਾਤ, ਮੇਰੀ ਜ਼ਮੀਨ ਤੇ ਬਰਬਾਦ ਕਰਤੀ ਇਹਨਾਂ ਨੇ।
ਇਹ ਆ ਕੇ ਸਾਨੂੰ ਖਬਰ ਮਿਲੀ ਹੈ ਵੀ ਇੱਥੇ ਮਾਈਨਿੰਗ ਹੋਣ ਦੀ ਨਜਾਇਜ਼।
ਕਿੱਥੇ, ਕਿਹੜੀ ਜਗ੍ਹਾ ਹੈ?
ਇਹ ਸਗਾਰ ਮੈਂ ਸਰ ਥਾਣੇ ਦੇ ਪਿਛਲੇ ਪਾਸੇ।
ਅੱਛਾ ਜੀ।
ਤੇ ਇੱਥੇ ਅਸੀਂ ਐਸਐਚਓ ਨੂੰ ਵੀ ਮੈਂ ਦੋ ਵਾਰੀ ਫੋਨ ਕੀਤਾ।
ਠੀਕ ਹੈ।
ਮੈਨੂੰ ਖਬਰ ਮਿਲੀ ਤੇ ਉਹ ਨਾ ਐਸਐਚਓ ਨੇ ਸਾਹਿਬ ਨੇ ਮੇਰਾ ਫੋਨ ਨਹੀਂ ਚੁੱਕਿਆ, ਪਤਾ ਨਹੀਂ ਕੋਈ ਕੰਮ ਕਰਨ ਬਿਜ਼ੀ ਜਾਂ ਕਿੱਥੇ ਕਿੱਥੇ ਨਹੀਂ ਹੈ। ਪਰ ਇੱਥੋਂ ਮਾਈਨਿੰਗ ਹੋਣ ਦੀ, ਇੱਥੋਂ ਰੇਤਾ ਪੁੱਟ ਕੇ ਜਿਹੜਾ ਨਾ ਉਹ ਪਿੱਛੇ ਦੇਖੋ ਰੇਤਾ ਮਾਰਿਓ ਵੀਡੀਓ ਕੈਮਰਾ ਥੋੜ੍ਹਾ ਜਿਹਾ ਘੁਮਾਇਓ, ਉਹ ਰੇਤਾ ਪੁੱਟ ਕੇ ਨਾ ਉਹ ਸੜਕ ਬਣਦੀ ਹੈ ਸਰਕਾਰੀ, ਜੋ ਸਾਡੇ ਇੱਥੋਂ ਮੰਤਰੀ ਸਾਹਿਬ ਨੇ ਦਿੱਤੀ ਹੈ। ਉਹਦੇ ਵਿੱਚ ਨਾ ਇਹ ਰੇਤਾ ਨਾ ਖੱਲੇ ਵਸਾਈਏ ਨਾ ਤੇ ਉਹਦੇ ਉੱਪਰ ਵੀ ਇਹੋ ਰੇਤਾ ਘਸੂ ਵਾਲਾ ਪਾਣ ਦੇ, ਜਾਣੀ ਕਿ ਉੱਥੇ ਰੇਤਾ ਮੋਟਾ ਲੱਗਦਾ, ਨਜਾਇਜ਼ ਨਹੀਂ ਲੱਗਦਾ, ਮੋਟਾ ਰੇਤਾ ਕ੍ਰੈਸ਼ਰ ਦਾ ਲੱਗਦਾ ਜਾਂ ਸੜਕ ਬਣਦੀ ਹੈ। ਉੱਥੇ ਬੈੱਡ ਪਰ ਵੀ ਯਾਨੀ ਕਿ ਲੇਬਰ ਨਹੀਂ ਵਿਸੀ ਦੀ ਪੂਰੀ, ਯਾਨੀ ਕਿ ਗੜਕਾ ਪਾਉਂਦੇ ਨਾ ਉਹ ਵੀ ਨਹੀਂ ਪਾਦਾ, ਕੱਸੂ ਦੇ ਉੱਪਰ ਇੱਟ ਲਾ ਦੇਣਾ। ਔਰ ਰੇਤਾ ਇੱਥੋਂ ਪੁੱਟੀ ਪੁੱਟੀ ਸਾਰੇ ਆਪਣੇ ਕੰਮ ਪਰ ਲਾਣ ਦੇ, ਆਪੇ ਠੇਕੇਦਾਰ ਬਣੇ ਦੇ।
ਕੌਣ ਕਰ ਰਹੇ ਨੇ ਠੇਕੇਦਾਰ?
ਇਹ ਠੇਕੇਦਾਰ ਤੇ ਮੇਰੇ ਕੋਲ ਬੱਬੀ ਯਾਰ ਹੈ, ਬੱਬੀ ਇਹ ਕੰਮ ਕਰਾਉਣ ਦਾ ਉੱਥੇ ਪ੍ਰਧਾਨ ਬਣੇ ਦਾ ਹੈ, ਬਲਾਕ ਪ੍ਰਧਾਨ ਹੈ ਆਮ ਆਦਮੀ ਪਾਰਟੀ ਦਾ, ਉਹ ਆ ਪਟਾਣ ਦਾ, ਆਪਣੀ ਜ਼ੋਰ ਨਾਲ ਪਟਾਣ ਦਾ ਤੜੀ ਨਾਲ। ਤੇ ਉੱਥੇ ਮਿੱਟੀ ਜਾਣੀ ਕਿ ਪਾਣ ਦਾ ਇੱਕ ਕੱਸੂ ਇੱਕ ਇੱਥੋਂ ਰੇਤਾ ਪੁੱਟ ਕੇ ਤੇ ਸੜਕ ਦੇ ਉੱਪਰ ਸੁੱਟਣ ਦਾ। ਔਰ ਇਹਨਾਂ ਦੋ ਤਿੰਨ ਮੁੰਡੇ ਰੱਖੇ ਦੇ ਨੇ ਨਾਲ ਆਪਣੇ ਨੇ, ਜਿਹੜੇ ਇਹੋ ਜਿਹੇ ਕੰਮ ਕਰਵਾਉਣ ਦੇ ਨੇ ਜ਼ੋਰ ਨਾਲ ਧੱਕੇ ਨਾਲ ਕਰਦੇ ਆ।
ਕੀ ਮੰਗ ਕਰਦੇ ਹੋ?
ਅਸੀਂ ਇਹੋ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਜਦੋਂ ਬਾਕੀਆਂ ਦੇ ਰੇਤ ਮਾਈਨਿੰਗ ਬੰਦ ਹੈ ਤੇ ਇਹਨਾਂ ਦੀ ਕਿਉਂ ਚਲਾ ਦੀ, ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਏ।